ਇੱਕ ਬਹੁਤ ਵੱਡੇ ਗਰੋਹ ਦਾ ਇੱਕ ਉਹਨਾਂ ਨੂੰ ਕਾਬੂ ਕਰਕੇ, ਉਹਨਾਂ ਨੂੰ ਫੜ ਕੇ, ਇੱਕ ਜਿਹੜੀ ਗੈਂਗਵਾਰ ਹੋਣ ਦੀ ਸੰਭਾਵਨਾ ਸੀ, ਹੋਰ ਕ੍ਰਾਈਮ ਹੋਣ ਦੀ ਸੰਭਾਵਨਾ ਸੀ, ਉਹਦਾ ਜਿਹੜਾ ਪਰਦਾਫਾਸ਼ ਕੀਤਾ, ਉਹਨੂੰ ਨਿਊਟਰਲਾਈਜ਼ ਕੀਤਾ। ਰਾਹੁਲ ਰੌਲਾ, ਜਿਹੜਾ ਕਿ ਕਰੀਬ ਬਾਰਾਂ ਬਾਰਾਂ ਮੁਕੱਦਮਿਆਂ ਦੇ ਵਿੱਚ ਹੁਸ਼ਿਆਰਪੁਰ ਜੇਲ੍ਹ ਦੇ ਵਿੱਚ ਬੰਦ ਸੀ, ਉਹਦਾ ਇੱਕ ਹੋਰ ਗੁਰਿੰਦਰ ਗੌਰਾ, ਉਹਦੇ ਨਾਲ ਉੱਥੇ ਡਿਸਪਿਊਟ ਹੋਇਆ। ਇਹ ਜਿਹੜਾ ਗੁਰਿੰਦਰ ਗੌਰਾ ਸੀ, ਇਹ ਗੋਲਡੀ ਬਰਾੜ ਦਾ ਜੀਜਾ ਸੀ। ਇਹਨਾਂ ਦਾ ਆਪਸੀ ਡਿਸਪਿਊਟ ਹੋਇਆ। ਉਸ ਡਿਸਪਿਊਟ ਦੇ ਤਹਿਤ ਇਹਨੇ ਉਹਨੂੰ, ਗੋਰੇ ਨੂੰ, ਗੋਰਾ ਉਹ ਬੰਦਾ, ਉਹਦੀ ਬੈਕਗ੍ਰਾਉਂਡ ਦੱਸੀਏ, ਇਹ ਦਿੱਲੀ ਪੁਲਿਸ ਨੇ ਇੱਕ ਪਹਿਲਵਾਨ ਫਰੀਦਕੋਟ ਕਾਂਗਰਸ ਨੇਤਾ ਦੀ ਹੱਤਿਆ ਕੀਤੀ ਸੀ। ਇਹਦੇ ਖਿਲਾਫ ਕਰੀਬ ਕਰੀਬ ਸੋਲਾਂ ਪਰਚੇ ਨੇ ਹੀਨੀਅਸ ਕ੍ਰਾਈਮ ਦੇ, ਡਕੈਤੀ, ਮਰਡਰਸ ਦੇ। ਉਸ ਕੇਸ ਦੇ ਵਿੱਚ ਇਹ ਹੁਸ਼ਿਆਰਪੁਰ ਜੇਲ੍ਹ ਦੇ ਵਿੱਚ ਬੰਦ ਸੀ। ਇਹਨਾਂ ਦੀ ਆਪਸੀ ਦੋਨਾਂ ਦੀ ਉੱਥੇ ਦੁਸ਼ਮਣੀ ਸੀ। ਉਸ ਦੁਸ਼ਮਣੀ ਤਹਿਤ ਰਾਹੁਲ ਰੌਲੇ ਨੇ ਉਹਨੂੰ, ਗੋਰੇ ਨੂੰ, ਉਹਦੇ ਜਾਨਲੇਵਾ ਹਮਲਾ ਕੀਤਾ, ਜਿਹਦੇ ਤਹਿਤ ਇਹ 'ਤੇ ਪਰਚਾ ਦਰਜ ਹੋਇਆ। ਉਸ ਪਰਚੇ ਜੇਲ੍ਹ ਸੁਪਰਡੈਂਟ ਦੇ ਬਿਆਨਾਂ ਦੇ ਆਧਾਰ ਤੇ, ਸਟੇਟਮੈਂਟ ਦੇ ਆਧਾਰ ਤੇ ਜਿਹੜਾ ਪਰਚਾ ਦਰਜ ਹੋਇਆ ਸੀ, ਉਸ ਪਰਚੇ 'ਚ ਇਹ ਰਾਹੁਲ ਰੌਲਾ ਦੋਸ਼ੀ ਸੀ। ਜਦੋਂ ਇਹ ਮਈ ਦੋ ਹਜ਼ਾਰ ਚੌਵੀ 'ਚ ਹੁਣ ਜ਼ਮਾਨਤ ਤੋਂ ਬਾਹਰ ਆਇਆ, ਬਾਹਰ ਆ ਕੇ ਇਹਨੇ ਉਸ ਬੋਰੇ ਉਸ ਤੋਂ ਗੌਰੀ ਤੋਂ ਡਰਦੇ ਹੋਏ, ਪਲੱਸ ਉਹਨਾਂ ਦੇ ਹੋਰ ਜਿਹੜੇ ਮੈਂਬਰ ਆ, ਤਾਂ ਕਿ ਇਹਦਾ ਨੁਕਸਾਨ ਨਾ ਕਰ ਦੇਣ ਬਾਹਰ ਉਸ ਗੈਂਗ ਦੇ, ਇਹਨੇ ਆਪਣੇ ਵੈਪਨ ਆ ਜਿਹੜੇ ਐਮਪੀ ਤੋਂ ਲਿਆਉਣ ਦੇ ਸਿਸਟਮ ਦੇ ਨਾਲ ਆਪਣਾ ਗੈਂਗ ਆ ਜਿਹੜਾ ਮੁੜ ਸਥਾਪਿਤ ਕੀਤਾ, ਜਿਹਦੇ ਛੇ ਹੋਰ ਮੈਂਬਰ ਸੀ। ਉਹ ਛੇ ਮੈਂਬਰ ਆ ਜਿਹੜੇ, ਉਹ ਵੀ ਵੱਖ-ਵੱਖ ਕ੍ਰਿਮੀਨਲ ਕੇਸਾਂ 'ਚ ਇਨਵੋਲਵ ਸੀ। ਆਪਦੀ ਗੈਂਗ ਤਿਆਰ ਕਰਕੇ ਉਹਨਾਂ ਤੋਂ ਨੰਬਰ ਇੱਕ ਆਪਣੀ ਪ੍ਰੋਟੈਕਸ਼ਨ ਲਈ, ਨੰਬਰ ਦੋ ਉਸ ਗੈਂਗ ਦੇ ਮੈਂਬਰਾਂ ਨੂੰ ਬਦਲਾ ਲੈਣ ਦੀ ਨੀਅਤ ਨਾਲ ਮਾਰਨ ਦੇ ਲਈ ਇਹਨੇ ਇੱਕ ਗੈਂਗ ਸਟੈਬਲਿਸ਼ ਕੀਤਾ ਸੀ। ਉਹ ਗੈਂਗ ਸਾਨੂੰ ਸਾਡੇ ਅਧਿਕਾਰੀਆਂ ਨੂੰ ਮਿਲੀ ਸੂਚਨਾ ਦੇ ਆਧਾਰ ਤੇ ਉਹਨਾਂ ਨੇ ਇਸ ਗੈਂਗ ਦੇ ਸਾਰੇ ਮੈਂਬਰ ਹੋਟਲ ਰੂਪਾ, ਜਿਹੜਾ ਕਿ ਹਾਲ ਗੇਟ ਦੇ ਨੇੜੇ ਆ, ਉੱਥੋਂ ਕਾਬੂ ਕਰਕੇ ਇਹਨਾਂ ਤੋਂ ਤਿੰਨ ਵੈਪਨ ਰਿਕਵਰ ਕਰਾਏ ਨੇ ਤੇ ਇਸ ਗੈਂਗ ਨੂੰ ਜਿਹੜਾ ਨਸ਼ਟ ਕੀਤਾ। ਇਸ ਤਰ੍ਹਾਂ ਇੱਕ ਜਿਹੜੀ ਹੋਰ ਸੰਭਾਵਿਤ ਲੜਾਈ ਜਾਂ ਸੰਭਾਵਿਤ ਗੈਂਗਵਾਰ ਦੇ ਹੋਣ ਕਰਕੇ ਨੁਕਸਾਨ ਹੋਣ ਵਾਲਾ ਸੀ, ਉਹ ਤੋਂ ਬਚਾਅ ਹੋਇਆ। ਇਹ ਜਿਹੜੇ ਸੱਤੇ ਦੇ ਸੱਤੇ ਬੰਦੇ ਆ ਜਿਹੜੇ, ਇਹ ਪੁਲਿਸ ਨੇ ਅੱਜ ਗ੍ਰਿਫਤਾਰ ਕੀਤੇ ਨੇ ਤੇ ਇਹਨਾਂ ਤੋਂ ਰਿਕਵਰੀ ਕੀਤੀ ਹੈ।
ਕੀ ਗੈਂਗ ਦਾ ਨਾਮ ਕੀ ਹੈ ਜੀ? ਕਿਹੜੇ ਗੈਂਗ ਦੇ ਬੰਦੇ?
ਇਹ ਰਾਹੁਲ ਰੌਲਾ ਗੈਂਗ ਆ ਜੀ, ਰਾਹੁਲ ਰੌਲਾ। ਇਹ ਤੇ ਡਕੈਤੀ ਦੇ ਤੇ ਹੋਰ ਹੀਨੀਅਸ ਕ੍ਰਾਈਮ ਦੇ ਇਹਦੇ ਵੀ ਕਾਫੀ ਪਰਚੇ ਦਰਜ ਨੇ। ਬਾਰਾਂ ਬਾਰਾਂ ਪਰਚੇ ਦਰਜ ਨੇ, ਜਿਨ੍ਹਾਂ ਦੇ ਵਿੱਚ ਮਰਡਰ ਵੀ ਆ, ਡਕੈਤੀ ਵੀ ਆ, ਸਨੈਚਿੰਗ ਵੀ ਆ, ਕਈ ਤਰ੍ਹਾਂ ਦੇ ਪਰਚੇ ਦਰਜ ਆ, ਹੀਨੀਅਸ ਕ੍ਰਾਈਮ ਦੇ ਨੇ ਸਾਰੇ।
ਇਹ ਅੱਠ ਸਾਲ ਲਗਾਤਾਰ ਜੇਲ੍ਹ ਰਹਿ ਕੇ ਇਹ ਹੁਣੇ ਮਈ ਦੇ ਵਿੱਚ ਹੀ ਹਾਲੇ ਬਾਹਰ ਆਇਆ ਸੀਗਾ। ਬਾਹਰ ਆ ਕੇ ਇਹਨੇ ਆਪਦੇ ਗੈਂਗ ਨੂੰ ਰੀਐਸਟੈਬਲਿਸ਼ ਕਰਕੇ ਆਪਣੀ ਜਿਹੜੀ ਉਹ ਉਹੀ ਆਦਤਾਂ ਤੇ ਉਹੀ ਕੰਮਾਂ ਮੁਤਾਬਕ ਇਹਨੇ ਕ੍ਰਾਈਮ ਕਰਨ ਦੀ ਯੋਜਨਾ ਬਣਾਈ ਸੀ।
ਸਰ, ਤੁਸੀਂ ਕਹਿ ਰਹੇ ਕਿ ਇਹ ਗੈਂਗਵਾਰ ਹੋਣ ਦੀ ਸੰਭਾਵਨਾ ਸੀ, ਇਹਨਾਂ ਦੇ ਟਾਰਗੇਟ ਕੌਣ ਸੀ ਜਿਹਦੇ ਨਾਲ ਇਹਨਾਂ ਦਾ ਗੈਂਗਵਾਰ ਹੋ ਸਕਦਾ?
ਇਹਨਾਂ ਦੇ ਟਾਰਗੇਟ ਗੋਲਡੀ ਬਰਾੜ ਜਿਹੜੇ ਗੈਂਗ ਦੇ ਆ, ਉਹਨਾਂ ਦੇ ਮੈਂਬਰ, ਜਿਨ੍ਹਾਂ ਤੋਂ ਇਹਨੂੰ ਖਤਰਾ ਵੀ ਸੀ, ਕਿਉਂਕਿ ਇਹਨਾਂ ਨੇ ਜੇਲ੍ਹ 'ਚ ਉਹਤੇ ਅਟੈਕ ਕੀਤਾ ਸੀ। ਹੁਣ ਇਹ ਬੇਲ ਆਊਟ ਹੋ ਕੇ ਆ ਗਿਆ ਸੀ। ਉਹਨਾਂ ਨੇ ਬਦਲਾ ਲੈ ਕੇ ਇਹਨਾਂ ਤੇ ਵੀ, ਇਹਨਾਂ ਨੂੰ ਵੀ ਨੁਕਸਾਨ ਪਹੁੰਚਾਉਣ ਦੀ ਇਹਨੂੰ ਖਦਸ਼ਾ ਸੀਗਾ। ਪਲੱਸ ਇਹਨੇ ਆਪਣੇ ਜਿਹੜੇ ਹੋਰ ਕੁਝ ਕ੍ਰਾਈਮ ਆ, ਜਿਹੜੇ ਰੂਟੀਨ ਦੇ ਵਿੱਚ ਜਿਹੜੇ ਪਹਿਲਾਂ ਇਹ ਕਰਦਾ ਰਿਹਾਗਾ, ਉਸ ਤਰ੍ਹਾਂ ਦੇ ਕ੍ਰਾਈਮਾਂ ਨੂੰ ਅੰਜਾਮ ਦੇਣ ਦਾ ਖਦਸ਼ਾ ਸੀ।
ਕਿੰਨੇ ਪੁਰਾਣੇ
ਸਰ, ਇਹ ਹੋਟਲ 'ਚ ਠਹਿਰਿਆ ਸੀ ਜਾਂ ਹੋਟਲ ਦੇ ਕੋਲ ਫੜਿਆ?
ਹੋਟਲ ਦੇ ਵਿੱਚ ਬੈਠੇ ਸੀ, ਹੋਟਲ 'ਚ ਬਹਿ ਕੇ ਇਹ ਆਪਣੀ ਪਲੈਨਿੰਗ ਕਰ ਰਹੇ ਸੀ। ਉਸ ਪਲੈਨਿੰਗ ਕਰਦਿਆਂ ਨੂੰ ਇਹਨਾਂ ਨੂੰ ਮੌਕੇ ਤੋਂ ਉੱਥੋਂ ਕਾਬੂ ਕਰਕੇ ਇਹਨਾਂ ਤੋਂ ਵੈਪਨ ਜਿਹੜੇ ਰਿਕਵਰ ਹੋਏ।
ਕਿੰਨੀ ਦੇਰ ਤੋਂ ਗੈਂਗ ਚਲਾ ਰਹੇ ਸੀ ਆਪਣੇ?
ਇਹ ਤਾਂ ਪੁਰਾਣੇ ਪੁਰਾਣੇ ਹੈਗੇ ਨੇ ਜੀ। ਇਹਨਾਂ ਦੇ ਜਦੋਂ ਤੋਂ ਬਾਰਾਂ ਪਰਚੇ ਦਰਜ ਆ, ਵੱਖ-ਵੱਖ ਜੇਲ੍ਹਾਂ ਦੇ ਵਿੱਚ ਰਹੇ ਨੇ, ਉਦੋਂ ਤੋਂ ਇਹਦੇ ਪੁਰਾਣੇ ਆ। ਕੁਛ ਇਹ ਦੜਾ ਸੱਟਾ, ਗੈਂਬਲਿੰਗ ਜਾਂ ਹੋਰ ਛੋਟੇ ਲੈ ਕੇ ਤੋਂ ਮਰਡਰ ਮਰਡਰ ਤੇ ਡਕੈਤੀ ਤੱਕ ਦੇ ਕ੍ਰਾਈਮਾਂ 'ਚ ਇਨਵੋਲਵ ਨੇ। ਸਨੈਚਿੰਗਸ ਬਹੁਤ ਆ। ਇਹ ਲਗਾਤਾਰ ਕਾਫੀ ਸਮੇਂ ਦਾ ਹੈਗਾ, ਅੱਠ ਸਾਲ ਤਾਂ ਇਹਨੂੰ ਜੇਲ੍ਹ 'ਚ ਹੋ ਗਏ। ਅੱਠ ਸਾਲ ਜਿਹੜੇ ਕੇਸ ਨੂੰ ਜੇਲ੍ਹ 'ਚ ਹੋ ਗਏ, ਉਦੋਂ ਪਿੱਛੋਂ ਕਿੰਨਾ ਸਮਾਂ ਹੈਗਾ, ਤੁਸੀਂ ਅੰਦਾਜ਼ਾ ਲਾ ਸਕਦੇ
ਸਰ, ਰਹਿਣ ਵਾਲਾ ਕਿੱਥੋਂ ਦਾ ਨੇ? ਕਿੰਨੇ ਵੈਪਨ ਜਿਹੜੇ ਕਿੱਥੋਂ ਲੈਂਦੇ ਸੀ ਇਹਨਾਂ ਨੇ?
ਹੋ। ਇਹ ਅੰਮ੍ਰਿਤਸਰ ਦੇ ਹੀ ਗੇਟ ਹਕੀਮਾ ਥਾਣੇ ਦਾ ਰਹਿਣ ਵਾਲਾ ਹੈਗਾ ਰਾਹੁਲ ਰੌਲਾ।
ਵੈਪਨ ਜਿਹੜੇ ਕਿੱਥੋਂ ਲੈਂਦੇ ਸੀ ਇਹਨਾਂ ਨੇ?
ਵੈਪਨ ਇਹਨਾਂ ਨੇ ਮਹਾਰਾਸ਼ਟਰ, ਸੌਰੀ, ਐਮਪੀ ਦੇ ਵਿੱਚੋਂ ਇੰਦੌਰ ਤੋਂ ਲੈ ਕੇ ਆਏ ਸੀ।
ਸਰ, ਮੋਸਟਲੀ ਜਿਹੜੇ ਨੇ ਐਕਸਟੋਰਸ਼ਨ ਲੈਣ ਵਾਸਤੇ ਧਮਕਾਉਂਦੇ ਨੇ ਕਿਸੇ ਨੂੰ ਜਾਂ ਕਿਸੇ ਦੇ ਕੋਲੋਂ ਫਿਰੌਤੀ ਮੰਗਦੇ, ਉਸ ਤਰ੍ਹਾਂ ਦਾ ਵੀ ਕੋਈ ਮਾਮਲਾ ਸਾਹਮਣੇ ਆਇਆ?
ਇਹ ਇਹ ਬਿਜ਼ਨਸਮੈਨਾਂ ਤੋਂ ਜਾਂ ਹੋਰ ਸਾਰਿਆਂ ਤੋਂ ਅਜਿਹੀ ਆਪਦੀ ਇੱਕ ਤਰ੍ਹਾਂ ਦੀ ਆਪਦੀ ਧਾਂ ਧੌਂਸ ਦੇ ਵਿੱਚ, ਆਪਦੀ ਗੈਂਗ ਦੀ ਧੌਂਸ ਦੇ ਵਿੱਚ ਇਹ ਹਰ ਤਰ੍ਹਾਂ ਦੇ ਕ੍ਰਾਈਮ ਇਹਨਾਂ ਨੇ ਕੀਤੇ ਨੇ।
ਸਰ, ਸੱਤੋਂ ਕਿਹੜੇ ਕਿਹੜੇ ਜ਼ਿਲ੍ਹਿਆਂ ਤੋਂ?
ਹਾਂਜੀ।
ਸੱਤੋਂ ਜਿਹੜੇ ਕਿਹੜੇ ਕਿਹੜੇ ਜ਼ਿਲ੍ਹਿਆਂ ਤੋਂ?
ਸੱਤ ਸ- ਸੱਤੋਂ ਜਿਹੜੇ ਆ ਸਾਰੇ ਇੱਥੋਂ ਦੇ ਹੀ ਨੇ, ਅੰਮ੍ਰਿਤਸਰ ਦੇ ਨੇ। ਕਰਨ ਏਲੀਅਸ ਟਿੱਡਾ ਗੇਟ ਹਕੀਮਾ ਲਾਗੇ ਦਾ ਹੀ ਆ। ਸੁਖਦੀਪ ਵੀ ਥਾਣੇ ਇਸਲਾਮਾਬਾਦ ਇਹਦੇ ਪਰਚੇ ਦਰਜ ਨੇ। ਅਭੈ ਸ਼ਰਮਾ, ਇਹ ਵੀ ਇਸਲਾਮਾਬਾਦ ਥਾਣੇ ਦਾ। ਇੱਕ ਰਾਘਵ ਆ, ਉਹ ਵੀ ਇਸਲਾਮਾਬਾਦ ਥਾਣੇ ਦਾ, ਤੇ ਇੱਕ ਰਮੇਸ਼ ਹੈ, ਉਹ ਵੀ ਗੇਟ ਹਕੀਮਾ ਦਾ।
ਸਰ, ਇਹ ਗੁਰਲਾਲ ਦੇ ਸਾਥੀ ਸੀ ਜਿਹੜਾ ਜਿਹਦਾ ਕਤਲ ਕੀਤਾ ਗਿਆ ਸੀ ਫਰੀਦਕੋਟ ਦੇ ਵਿੱਚ?
ਇਹ ਗੁਰਲਾਲ ਦੇ ਸਾਥੀ ਜੀ।
ਪਰ ਗੁਰਲਾਲ ਤੇ ਆਲਰੇਡੀ ਗੋਲਡੀ ਬਰਾੜ ਵਾਸਤੇ।
ਗੁਰਲਾਲ ਗੁਰਲਾਲ ਬਰਾੜ ਜੀ, ਗੁਰਲਾਲ ਬਰਾੜ।
ਗੁਰਲਾਲ ਬਰਾੜ।
ਹਾਂਜੀ।
ਤੇ ਗੋਲਡੀ ਬਰਾੜ ਤੇ ਉਹਦੇ ਨਾਲ ਹੀ ਸੀ ਉਸ ਵਿੱਚ, ਉਹ ਸਪੋਰਟ ਕਰਦਾ ਸੀ।
ਠੀਕ। ਉਹਦਾ ਉਹਦਾ ਜੀਜਾ ਹੀ ਹੈ ਨਾ ਉਹ।
ਹਾਂਜੀ ਜੀ।
ਗੋਰਾ, ਜਿਹੜਾ ਗੋਰਾ ਹੈ ਗੋਲਡੀ ਬਰਾੜ ਦਾ ਜੀਜਾ, ਉਹਦਾ ਸਕਾ ਜੀਜਾ।
ਜੀ ਜੀ।
ਉਹਨਾਂ ਨੇ ਰਲ ਕੇ ਕ੍ਰਾਈਮ ਕਮਿਟ ਕੀਤਾ ਸੀ। ਗੁਰਲਾਲ ਪਹਿਲਵਾਨ ਦਾ ਜਿਹੜਾ ਕ੍ਰਾਈਮ ਉਹਨਾਂ ਨੇ ਕਮਿਟ ਕੀਤਾ ਸੀ, ਉਹਦੇ 'ਚ ਇਹਨਾਂ ਨੂੰ ਦਿੱਲੀ ਪੁਲਿਸ ਨੇ ਫੜਿਆ ਸੀ। ਇਹਦੇ ਓਵਰਆਲ ਇਹਦੇ ਆਲਮੋਸਟ ਵੱਖ-ਵੱਖ ਏਜੰਸੀਆਂ ਕੋਲ, ਈਵਨ ਦਿੱਲੀ ਦੀਆਂ ਏਜੰਸੀਆਂ ਤੱਕ ਦੇ ਇਹਨਾਂ ਦੇ ਮੁਕੱਦਮੇ ਦਰਜ ਹੋਏ ਨੇ।
ਤੇ ਰਾਹੁਲ ਰੋੜਾ ਦਿੱਲੀ ਦੀ ਏਜੰਸੀ ਵਾਂਟਡ?
ਰਾਹੁਲ ਵਾਲਾ ਦਿੱਲੀ ਦੀ ਏਜੰਸੀਆਂ ਨਹੀਂ ਵਾਂਟਡ।
ਸਰ, ਇਹਨਾਂ ਦਾ ਕੋਈ ਆਪਸੀ ਸੀ ਜਾਂ ਕੀ ਇਹਨਾਂ ਦੇ?
ਆਪਸੀ ਰੰਜਿਸ਼ ਮੈਂ ਉਹੀ ਦੱਸੀ ਆ, ਇਹਨਾਂ ਦੀ ਆਪਸ 'ਚ ਇਕੱਠੇ ਜੇਲ੍ਹ ਦੇ ਵਿੱਚ ਹੁਸ਼ਿਆਰਪੁਰ ਇਕੱਠੇ ਹੋਏ, ਉੱਥੇ ਕਿਸੇ ਕਾਰਨ ਕਰਕੇ ਲੜਾਈ ਹੋਈ। ਉਸ ਲੜਾਈ ਦੇ ਤਹਿਤ ਇਹਨਾਂ ਨੇ ਜਿਹੜਾ ਗੋਰੇ ਨੂੰ ਜਿਹੜਾ ਨੁਕਸਾਨ ਪਹੁੰਚਾਇਆ ਤੇ ਮੁਕੱਦਮਾ ਦਰਜ ਹੋਇਆ, ਉਹ ਆਪਸੀ ਰੰਜਿਸ਼ ਦਾ ਕਾਰਨ ਹੀ ਬਣ ਗਿਆ।
ਗੁਰਲਾਲ ਦਾ ਕਿਸੇ ਕੋਈ ਦਰਜ ਹੈ?
ਹਾਂਜੀ, ਗੁਰਲਾਲ ਦਾ ਕਰਤੇ ਤੇ ਦਰਜ ਹੈ।
ਐ ਇਸ ਦਾ ਉਹਨਾਂ ਦੇ ਦਰਜ ਹੈਗਾ?
ਉਹ ਗੋਰੇ ਤੇ ਦਰਜ ਹੈ ਜੀ, ਗੋਰੇ ਤੇ ਦਰਜ।
ਗੋਰੇ। ਤੇ ਸਰ, ਇਹ ਲਾਰੈਂਸ ਦੇ ਉਹਦੇ ਆਪੋਜ਼ਿਟ ਚੱਲ ਰਿਹਾ ਸੀ ਕਿ ਲਾਰੈਂਸ ਦੇ ਨਾਲ ਚੱਲ ਰਿਹਾ ਸੀ?
ਲਾਰੈਂਸ ਦਾ ਇਹਦੇ ਜ਼ਿਕਰ ਨਹੀਂ ਆਇਆ, ਗੋਲਡੀ ਬਰਾੜ ਦਾ ਹੈਗਾ। ਲਾਰੈਂਸ ਉਸੇ ਦਾ ਹੀ ਭਾਵੇਂ ਹੈਗਾ, ਪਾਰਟ ਹੈਗਾ, ਬਟ ਅਦਰਵਾਈਜ਼ ਇਹਦਾ ਉਹਦੇ ਨਾਲ ਡਾਇਰੈਕਟਲੀ ਲਾਰੈਂਸ ਦੇ ਨਾਲ ਇਹਦਾ ਕੋਈ ਤਾਲੁਕ ਨਹੀਂ। ਇਹਦਾ ਗੋਲਡੀ ਬਰਾੜ ਤੋਂ ਹੀ ਸ਼ੁਰੂ ਹੋ ਕੇ ਉਸ ਦੇ ਬੰਦਿਆਂ ਨਾਲ ਹੀ ਇਹਦੀ ਗੈਂਗ ਵਾਰ।
ਸਰ, ਜਿੱਦਾਂ ਇਹ ਜੇਲ੍ਹ ਤੋਂ ਆਇਆ ਚੱਲ ਰਿਹਾ ਕਿ ਜੇਲ੍ਹ ਨਾਲ ਵੀ ਇਹਦੇ ਕੋਈ ਕਨੈਕਸ਼ਨ ਨਿਕਲਨੇ ਹੋਵੇ, ਜਾਂਚ ਹੋ ਜਾਏ, ਜਾਂਚ ਹੋ।
ਹਾਂਜੀ, ਹੋਵੇਗੀ। ਉਹ ਸਾਰੇ ਜਿਹੜੇ ਇਹਦੇ ਲਿੰਕਸ ਆ ਜਿਹੜੇ ਐਕਸਪਲੋਰ ਕਰਾਂਗੇ, ਅੱਠ ਸਾਲ ਲੈ ਕੇ ਇਹਨੇ ਕੀ ਕੀ ਕੀਤਾ, ਕਿਵੇਂ ਕੀਤਾ, ਸਾਰੇ ਇਨਵੈਸਟੀਗੇਸ਼ਨ ਦਾ ਪਾਰਟ ਆ ਸਾਡਾ।
ਸਰ, ਜਿੰਨੇ ਵੀ ਗੈਂਗ ਦੇ ਮੈਂਬਰਸ ਨੇ, ਉਹਦੀ ਏਜਸ ਕਿੰਨੀ ਕੁ ਹੁੰਦੀ ਸੀ?
ਇਹ ਪੱਚੀ ਤੋਂ ਤੀਹ ਸਾਲ ਦੇ ਨੋਰਮਲ।
ਸਰ, ਇੱਕ ਸ਼ਵੇਤ ਮਲਿਕ ਨੂੰ ਤੋਂ ਹਟ ਕੇ ਜੀ ਅਹ, ਧਮਕੀ ਆਈ ਸੀ ਸਾਂਸਦ ਨੇ ਰਾਜ ਸਭਾ ਦੇ, ਪੁਲਿਸ ਨੇ ਪਕੜਿਆ ਵੀ ਸੀ ਜੀ ਇੱਕ ਬੰਦਾ। ਕਿਆ ਸਰ ਸਾਹਮਣੇ ਆਇਆ ਜੀ ਇਨਵੈਸਟੀਗੇਸ਼ਨ ਦੇ ਵਿੱਚ ਵੀ ਕਿਆ ਉਹ ਪੱਕੇ ਗੈਂਗਸਟਰ ਸੀ ਜਾਂ ਤੇ ਕਿਸ ਤਰ੍ਹਾਂ ਧਮਕੀ ਆ, ਉਹ ਕਿਉਂ, ਕਿਸ ਮਕਸਦ ਨਾਲ ਧਮਕੀ ਦਿੱਤੀ ਗਈ ਸੀ?
ਉਹ ਉਹ ਹੁਣ ਤੱਕ ਦੀ ਜਿਹੜੀ ਸਾਡੀ ਇਹ ਪੜਤਾਲ ਆ, ਇਨਵੈਸਟੀਗੇਸ਼ਨ ਆ, ਉਹ ਤੋਂ ਉਹ ਗੈਂਗਸਟਰ ਹੋਣਾ ਨਹੀਂ ਪਾਇਆ ਗਿਆ। ਉਹ ਇੱਕ ਆਮ ਬੰਦਾ ਸੀ। ਉਹਦਾ ਕਿਸੇ ਕਾਰਨ ਕਰਕੇ, ਕੋਈ ਮੈਡੀਕਲ ਪੇਸ਼ੈਂਟ ਦੇ ਕਰਕੇ ਇਹਨਾਂ ਦਾ ਕੋਈ ਬੰਦਾ ਸੀ ਮਿਸਟਰ ਗੌਰਵ, ਉਹਦੇ ਨਾਲ ਤੂੰ ਤੂੰ ਮੈਂ ਮੈਂ ਹੋ ਗਈ। He was in drunkard stage. ਉਹਨੇ ਥੋੜਾ ਜਿਹਾ ਜਦੋਂ ਉਹ ਸ਼ਵੇਤ ਮਲਿਕ ਦਾ ਨਾਂ ਲਿਆ ਤਾਂ ਉਹਨੇ ਉਲਟਾ ਉਹਨੇ ਉਹਨਾਂ ਦੇ ਨਾਂ ਨੂੰ ਲੈ ਕੇ ਕੁਝ ਅਪਸ਼ਬਦ ਬੋਲਤੇ। ਉਹ ਸਭ ਸ਼ਬਦ ਬੋਲੇ ਆ। ਉਹਦਾ ਕੋਈ ਗੈਂਗਸਟਰ ਦਾ ਬੈਕਗ੍ਰਾਉਂਡ ਨਹੀਂ ਹੈ, ਉਹਦੀ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਨਹੀਂ ਹੈ। ਫਿਰ ਵੀ ਇਸ ਸੰਬੰਧ ਵਿੱਚ ਜਦੋਂ ਵੀ ਉਹਨਾਂ ਵੱਲੋਂ ਸਾਨੂੰ ਕੋਈ ਇਨ ਰਾਈਟਿੰਗ ਜਿਹੜੀ ਕੰਪਲੇਂਟ ਦਰਜ ਹੋਵੇਗੀ, ਉਹਦੇ ਆਧਾਰ ਤੇ ਅਸੀਂ ਪ੍ਰੋਪਰ ਆ ਜਿਹੜੀ ਇਨਵੈਸਟੀਗੇਸ਼ਨ ਕਰਕੇ ਜੋ ਵੀ ਹੈ ਉਹਦੇ ਤਹਿ ਤੱਕ ਪਹੁੰਚਾਂਗੇ। ਐਜ਼ ਆਫ now ਉਹ ਨਾ ਕੋਈ ਉਹਦੀ ਬੈਕਗ੍ਰਾਉਂਡ ਗੈਂਗਸਟਰ ਦੀ ਆ, ਨਾ ਕੋਈ ਕ੍ਰਿਮੀਨਲ ਦੀ।
ਤੇ ਸਰ, ਉਹ ਬੰਦਾ ਰਿਲੀਜ਼ ਕਰਤਾ ਗਿਆ ਜੀ?
ਉਹ ਪ੍ਰੀਵੈਂਟਿਵ ਐਕਸ਼ਨ 'ਚ ਅਸੀਂ ਰੱਖਿਆ ਵਾ, ਅਸੀਂ ਸਾਡੇ ਕੋਲ ਆ।
ਸਰ, ਇਹ ਜਿਹੜਾ ਗੈਂਗ ਵਾਰ ਕਹਿ ਰਹੇ ਹੋ, ਜਿਹੜਾ ਦੂਸਰਾ ਗੈਂਗ ਆ, ਉਹ ਕੌਣ ਸੀ, ਕਿਹੜੇ ਬੰਦੇ ਸੀ? ਤੇ ਜੱਗੂ ਨਾਲੋਂ ਜੀ ਜਿਹੜਾ ਲੜਾਈ ਝਗੜਾ ਚੱਲ ਰਿਹਾ ਸੀ, ਇਹ ਇਸ ਕਰ ਰਹੇ ਸੀ, ਉਹ ਕਿਹੜੇ ਗੈਂਗ ਦੇ ਬੰਦੇ ਸੀ ਜਿਹਨਾਂ ਟਾਰਗੇਟ ਕਰਨਾ ਸੀ?
ਗੋਰਾ ਗੋਰਾ ਭਾਊ, ਗੋਲਡੀ ਬਰਾੜ ਤੇ ਇਹਨਾਂ ਦੇ ਜਿੰਨੇ ਵੀ ਬੰਦੇ ਨੇ, ਇਹਨਾਂ ਦੇ ਕੋਈ ਹੋਰ ਨੇ, ਉਹ ਸਾਰੇ ਜਿਹੜੇ ਉਹ- ਉਹਨਾਂ ਦੇ ਨਾਲ ਇਹਨਾਂ ਦਾ ਹੈਗਾ ਨਾ ਇਸ਼ੂ। ਗੋਰਾ ਭਾਊ ਏਲੀਅਸ ਪਲੱਸ ਗੋਲਡੀ ਬਰਾੜ।
ਬੰਦੇ
ਉਹ ਗੋਰਾ ਇਸ ਟਾਈਮ ਕਿੱਥੇ? ਗੋਰਾ ਕਿੱਥੇ ਹੈ?
ਗੋਰਾ ਜੇਲ੍ਹ 'ਚ ਆ ਜੀ, ਬਠਿੰਡਾ ਜੇਲ੍ਹ 'ਚ।
ਅੱਛਾ।
ਸਰ, ਉਸੇ ਬੰਦੇ ਦੇ ਵਿੱਚੋਂ ਹੀ ਆਪਣੇ ਬੰਦੇ ਨਿਕਲ ਕੇ ਉਹਨਾਂ ਗੈਂਗ ਜਿਨ੍ਹਾਂ ਨੇ ਤਿਆਰ ਕੀਤਾ ਹੈ ਉਹ।
ਹਾਂਜੀ, ਉਹਨਾਂ ਦੇ ਉਹਨਾਂ ਉਹਨਾਂ ਦੇ ਹੋਰ ਸਾਥੀ ਆ। ਇਹਨੂੰ ਖਦਸ਼ਾ ਸੀ ਵੀ ਕਿਉਂਕਿ ਮੈਂ ਉਹ ਤੇ ਅਟੈਕ ਕੀਤਾ, ਉਹ ਮੈਨੂੰ ਵਾਪਸ ਅਟੈਕ ਕਰਨਗੇ। ਆਪਣੇ ਆਪ ਨੂੰ ਡਿਫੈਂਡ ਵੀ ਕਰਨਾ ਸੀ ਇਹਨੇ, ਪਲੱਸ ਡੈਫੀਨਿਟਲੀ ਇਹ ਡਿਫੈਂਡ ਕਰਦੇ ਆ ਕੋਈ ਨੈਸੈਸਿਟੀ ਆ ਤਾਂ ਇਹਨਾਂ ਨੇ ਉਹਨਾਂ ਨੂੰ ਉਹਨਾਂ ਦਾ ਨੁਕਸਾਨ ਵੀ ਕਰਨਾ ਸੀ।
ਸਾਹਿਬ, ਜਿਹੜਾ ਤੇ ਚਾਰ ਮੈਂ ਕਿਸੇ ਕੀਤੀ
ਗੈਂਗਵਾਰ ਸੀਮਾ ਲੱਗਾ ਇਹ ਕੋਈ ਕਨੈਕਸ਼ਨ?
ਨਹੀਂ, ਉਹ ਡਿਫਰੈਂਟ ਸੀ, ਡਿਫਰੈਂਟ ਉਹ ਡਿਫਰੈਂਟ ਗੈਂਗ ਆ। ਸਾਡੇ ਕਮਿਸ਼ਨਰੇਟ ਅੰਮ੍ਰਿਤਸਰ ਦੇ ਸਾਰੇ ਅਧਿਕਾਰੀ, ਪੁਲਿਸ ਕਰਮਚਾਰੀ ਬਹੁਤ ਰਲ ਕੇ ਬਹੁਤ ਵਧੀਆ ਸੁਚੱਜੇ ਢੰਗ ਨਾਲ ਮਿਹਨਤ ਕਰ ਰਹੇ ਨੇ ਤੇ ਉਹਨਾਂ ਦੇ ਸਦਕਾ ਇਹ ਜਿਹੜੇ ਕਈ ਤਰ੍ਹਾਂ ਦੇ ਜਿਹੜੇ ਪਿਛਲੇ ਸਮੇਂ 'ਚ ਗੈਂਗ ਜਿਹੜੇ ਆ ਉਹ ਬਸਟ ਕੀਤੇ ਗਏ ਨੇ। ਇਸੇ ਤਰ੍ਹਾਂ ਕਾਫੀ ਜਿਹੜੀਆਂ ਵੱਡੀਆਂ ਨਸ਼ਿਆਂ ਦੀਆਂ ਰਿਕਵਰੀਆਂ।
ਜਾਂਚ
ਇਹਨੂੰ ਇਹਨੂੰ ਉਹਦੇ ਵੱਲੋਂ ਥ੍ਰੈਟ ਹੋਈ ਸੀ ਥ੍ਰੈਟ ਹੋਈ ਸੀ ਉਸੇ ਥ੍ਰੈਟ ਨੂੰ ਹੀ ਇਹ ਆਪਣੇ ਤਰੀਕੇ ਨਾਲ ਕਵਰ ਅਪ ਕਰਨ ਦੇ ਲਈ ਇਹ ਆਪਣੀ ਤਿਆਰੀ ਕਰ ਰਿਹਾ।